ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਬਾਈ ਜੀ, ਅੱਜ ਤੁਹਾਨੂੰ ਅਸੀਂ ਦਿਖਾ ਰਹੇ ਹਾਂਗੇ, ਅਸੀਂ ਤਲਵੰਡੀ ਸਾਬੋ ਰੋਡ ਤੇ ਖੜੇ ਹਾਂਗੇ ਵੀ ਬਾਈ ਬੱਧਨੀ ਕਲਾਂ ਤੋਂ ਆਏ ਹੈਗੇ ਗੰਨੇ ਦੀਆਂ ਟਰਾਲੀਆਂ ਭਰ ਕੇ, ਜਿਹੜੇ ਕਿ ਉੱਥੇ ਤਲਵੰਡੀ ਸਾਬੋ ਵਿਸਾਖੀ ਦੇ ਉੱਪਰ 3 ਦਿਨ ਤੇ 2 ਦਿਨ ਮੇਲਾ ਚੱਲਣਾਗਾ। ਉੱਥੇ ਗੰਨੇ ਦਾ ਜੂਸ ਆ ਜਿਹੜਾ, ਉਹਦਾ ਜਿਹੜਾ ਹੈਗਾ ਗਾ ਲੰਗਰ ਲਾਉਣਗੇ। ਬਾਕੀ ਕਰਾਉਂਦੇ ਆ ਬਾਈ ਨਾਲ ਗੱਲ। ਬਾਈ, ਬੰਦ ਕਰੀ ਮਾੜਾ ਜਿਹਾ। ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਕਿੱਥੋਂ ਆਏ ਹੋ ਬਾਈ ਜੀ?
ਬਾਈ ਜੀ, ਬੱਧਨੀ ਕਲਾਂ ਤੋਂ ਜੀ।
ਅੱਛਾ ਜੀ, ਤੇ ਕਿੱਥੇ ਚੱਲੇ ਹੋ ਜੀ?
ਅਸੀਂ ਦਮਦਮਾ ਸਾਹਿਬ ਜੀ, ਵਿਸਾਖੀ ਤੇ।
ਵਿਸਾਖੀ ਤੇ ਜੀ। ਕਿੰਨੇ ਟਰਾਲੀਆਂ ਜੀ ਤੁਹਾਡੇ ਕੋਲ ਟਰਾਲੇ?
ਸਾਡੇ ਕੋਲੇ ਹੈਗੇ ਜੀ ਤਿੰਨ ਟਰਾਲੇ ਆ ਵੱਡੇ ਭਰੇ ਹੋਏ ਆ, ਇੱਕ ਟਰੱਕ ਭਰਿਆ ਹੋਇਆ ਜੀ।
ਅੱਛਾ ਜੀ, ਇੱਕ ਟਰੱਕ ਹੈ ਨਾਲ।
ਹਾਂਜੀ, ਹਾਂਜੀ।
ਤਿੰਨ ਟਰਾਲੇ ਤਾਂ ਮਿਲ ਗਏ ਸੀਗੇ, ਅਸੀਂ ਦੇਖ ਲਏ ਸੀਗੇ।
ਹਾਂਜੀ, ਹਾਂਜੀ।
ਤੇ ਉੱਥੇ ਤੁਸੀਂ ਕਾਹਦੇ ਵਾਸਤੇ ਚੱਲੇ ਹੋ ਜੀ?
ਅਸੀਂ ਉੱਥੇ ਲੰਗਰ ਰਸ ਪਿਆਉਣ ਹੀ ਚੱਲੇ ਆ ਬ੍ਰਦਰ।
ਅੱਛਾ, ਇਹਦਾ ਆਪਣਾ ਗੰਨੇ ਦਾ?
ਗੰਨੇ ਦਾ, ਹਾਂਜੀ, ਹਾਂਜੀ।
ਜਸ ਫ੍ਰੀ 3 ਦਿਨ?
ਹਾਂਜੀ, ਹਾਂਜੀ, ਫ੍ਰੀ ਜੀ, ਫ੍ਰੀ।
ਠੀਕ ਹੈ ਜੀ, ਠੀਕ ਹੈ। ਬਹੁਤ ਵੱਡੀ ਸੇਵਾ ਬਾਈ। ਕਿੱਥੋਂ, ਬੱਧਨੀ ਕਲਾਂ ਤੋਂ ਚੱਲ ਕੇ?
ਬੱਧਨੀ ਕਲਾਂ ਜੀ, ਡਿਸਟ੍ਰਿਕਟ ਮੋਗਾ।
ਡਿਸਟ੍ਰਿਕਟ ਮੋਗਾ ਤੋਂ।
ਹਾਂਜੀ, ਹਾਂਜੀ।
ਬਹੁਤ ਦੂਰੋਂ ਚੱਲ ਕੇ ਆਏ ਯਾਰ। ਸਾਡੇ ਤੇ ਇੱਧਰ ਗੰਨਾ ਘੱਟ ਬੀਜਦੇ ਆ ਜਿਵੇਂ ਲੋਕ, ਹਨਾ?
ਹਾਂਜੀ, ਹਾਂਜੀ ਬਾਈ, ਉਹ ਆਪਣੇ ਵੀ ਉੱਧਰ ਘੱਟ ਹੀ ਲਾਉਂਦੇ ਆ, ਪਰ ਇਹ ਸੇਵਾ 'ਚ ਹੀ ਲਾਇਆ ਹੋਇਆ ਹੁੰਦਾ ਆਪਣਾ।
ਅੱਛਾ।
ਹਾਂ, ਕੋਈ ਅਸੀਂ ਮੁੱਲ ਨਹੀਂ ਲਿਆਂਦਾ ਹੈਗਾ ਇਹ। ਸਾਰੇ ਬੰਦਿਆਂ ਦਾ, ਜਿੰਨੇ ਸੇਵਾਦਾਰ ਆ ਅਸੀਂ, ਸਾਰਿਆਂ ਦਾ ਜਾਣੀ ਇੱਕ ਇੱਕ ਦੋ ਦੋ ਕਰਕੇ ਖੇਤਾਂ 'ਚ ਲਾਏ ਹੋਏ ਆ।
ਅੱਛਾ, ਵੀ ਕਿਸੇ ਦਾ ਵਿੱਘਾ, ਕਿਸੇ ਦਾ ਕਨਾਲ, ਕਿਸੇ ਦਾ ਅੱਧਾ ਕਿੱਲਾ।
ਹਾਂਜੀ, ਹਾਂਜੀ, ਹਾਂਜੀ। ਅਸੀਂ ਤਿੰਨ ਥਾਈਂ ਪਿਆਉਂਦੇ ਆ ਜੀ ਸਾਲ ਦੇ ਵਿੱਚ।
ਅੱਛਾ ਜੀ।
ਇੱਕ ਤਾਂ ਦਮਦਮਾ ਸਾਹਿਬ।
ਹਾਂਜੀ।
ਤੇ ਸ਼ਹੀਦੀ ਜੋੜ ਮੇਲਾ ਜਿਹੜਾ ਹੁੰਦਾ ਹੈਗਾ ਆਪਣਾ ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ। ਹਾਂਜੀ।
ਤੇ ਹੋਲੇ ਮਹੱਲੇ ਤੇ ਜੀ।
ਠੀਕ ਹੈ, ਹੋਲੇ ਮਹੱਲੇ ਤੇ ਅਨੰਦਪੁਰ
ਅਨੰਦਪੁਰ ਸਾਹਿਬ ਜੀ, ਉੱਥੇ ਤਾਂ ਦਾਲ ਫੁਲਕਾ ਵੀ ਹੁੰਦਾ ਨਾਲ।
ਠੀਕ ਹੈ ਜੀ।
ਇੱਥੇ ਕੱਲਾ ਰਸ ਹੀ ਪਿਆਉਂਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਬਹੁਤ ਵੱਡੀ ਸੇਵਾ ਬਾਈ ਜੀ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ। ਠੀਕ ਹੈ ਜੀ, ਧੰਨਵਾਦ ਬਾਈ ਜੀ। ਹਾਂਜੀ, ਦੇਖੋ ਜੀ, ਬਾਈਆਂ ਕੋਲੇ ਵੱਡੇ ਟਰਾਲੇ ਹੈਗੇ ਤੇ ਸਾਰੇ ਗੰਨੇ ਦੇ ਭਰੇ ਵੇ ਹੈਗੇ ਤੇ ਇੱਕ ਟਰੱਕ ਵੀ ਆ ਨਾਲ, ਉਹ ਇਦੂੰ ਪਹਿਲਾਂ ਲੰਘ ਗਿਆ। ਆ ਤੁਹਾਨੂੰ ਅਸੀਂ ਦਿਖਾ ਰਹੇ ਹੈਗੇ। ਆ ਦੇਖੋ ਬਾਈ ਜੀ, ਤੁਸੀਂ ਵੀ ਉੱਥੇ ਚੱਲੇ ਦਮਦਮਾ ਸਾਹਿਬ? ਠੀਕ ਹੈ ਜੀ। ਗੰਨਾ ਕਿਹੜੀ ਥਾਂ ਤੋਂ ਆਏ ਹੋ ਤੁਸੀਂ ਵੀ? ਅੱਛਾ, ਤੁਸੀਂ ਵੀ ਬੱਧਨੀ ਕਲਾਂ ਤੋਂ, ਇੱਕ ਪਿੰਡ ਦੇ ਹੀ ਹੋ ਸਾਰੇ? ਠੀਕ ਹੈ ਜੀ, ਠੀਕ ਹੈ। ਬਹੁਤ ਵੱਡੀ ਸੇਵਾ ਬਾਈ।
ਮਹਾਰਾਜ ਹੀ ਕਰਾਉਂਦਾ ਜੀ।
ਉਹ ਤਾਂ ਠੀਕ ਹੈ ਬਾਈ, ਪਰ ਇਹ ਵੀ ਕੋਈ ਕੋਈ ਕਰਦਾ ਯਾਰ, ਗੰਨਾ ਬਹੁਤ ਬੀਜ ਲੈਂਦੇ ਹੈਗੇ। ਹਾਂ, ਇਹ ਸੋਚ ਹੈ ਆਪਣੀ, ਹਨਾ। ਠੀਕ ਹੈ, ਪਰਮਾਤਮਾ ਬਾਈ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਹਾਂ ਜੀ, ਠੀਕ ਹੈ ਜੀ। ਆਹ ਦੇਖੋ ਬਾਈ ਜੀ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਆਹ ਦੇਖੋ, ਵੱਡਾ ਟਰਾਲਾ ਇਹਨਾਂ ਕੋਲੇ, ਬਾਈਆਂ ਕੋਲੇ 18 ਫੁੱਟਾਂ ਗੰਨੇ ਦਾ ਭਰਿਆ ਪਿਆ। ਦੋ ਇਦੂੰ ਪਹਿਲਾਂ ਤੁਸੀਂ ਦੇਖ ਲਿਆ ਵੀ ਲੰਘ ਗਏ, ਤੀਜਾ ਬਾਈ ਆ ਰਿਹਾ ਹੈਗਾ ਮੁੰਡਾ ਫੇਰ। ਸਾਰੀ ਕਹਿੰਦੇ ਵੀ ਜਿਹੜੀ ਸਾਡੀ ਸੇਵਾ ਇਹ, ਠੀਕ ਹੈ ਬਾਈ।
ਇੱਥੇ ਜੂਸ ਦਾ ਜਿਹੜਾ ਲੰਗਰ ਹੈ 3 ਦਿਨ ਚੱਲਣਾ ਗਾ ਤਲਵੰਡੀ ਸਾਬੋ ਦਮਦਮਾ ਸਾਹਿਬ ਵਿਖੇ। ਉੱਥੇ ਚੱਲਿਆ ਬਾਈ, ਬਧਨੀ ਕਲਾਂ ਤੋਂ ਆਏ ਆ ਦੇਖੋ ਸਪੈਸ਼ਲ ਚੱਲ ਕੇ। ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਬਾਈਆਂ ਨੂੰ ਚੜ੍ਹਦੀ ਕਲਾ 'ਚ ਰੱਖੀ ਤੇ ਤੰਦਰੁਸਤੀਆਂ ਬਖਸ਼ੀ। ਤੇ ਇਵੇਂ ਆ ਬਾਈ, ਇੱਕ ਇੱਕ ਟਰੱਕ ਆ ਸਾਡੇ ਕੋਲੇ ਭਰਿਆ ਹੋਇਆ ਟਰਾਲਾ ਤੇ ਤਿੰਨ ਟਰਾਲੀਆਂ ਸੀਗੀਆਂ। ਤੇ ਹਰੇਕ ਸਾਲ ਕਹਿੰਦੇ ਅਸੀਂ ਜਿਹੜਾ ਹੈਗਾ ਗਾ ਸੰਗਤ ਚੱਲੀ ਇਹਨਾਂ ਨਾਲ ਦੀ ਤੇ ਤਲਵੰਡੀ ਸਾਬੋ ਵਿਖੇ ਲਾਉਂਦੇ ਹੈਗੇ, ਦਮਦਮਾ ਸਾਹਿਬ ਵਿਖੇ ਤੇ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਤੇ ਅਤੇ ਨਾਲ ਹੀ ਸ਼ਹੀਦੀ ਜੋੜ ਮੇਲੇ ਤੇ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ, ਉੱਥੇ ਵੀ ਬਾਈ ਜਿਹੜੇ ਹੈਗੇ ਗੇ ਦੂਸਰੇ ਲੰਗਰ ਲਾਉਂਦੇ ਆ, ਨਾਲੇ ਦੂਸਰੇ ਚਾਹ ਰੋਟੀ ਪਾਣੀ ਦੇ ਲੰਗਰ ਲਾਉਂਦੇ ਹੈਗੇ। ਬਹੁਤ ਵਧੀਆ ਬਾਈਆਂ ਦਾ ਕੰਮ ਹੈਗਾ, ਬਹੁਤ ਨੇਕ ਕੰਮ ਆ ਬਾਈ। ਗੰਨਾ ਬੀਜ ਤਾਂ ਆਪਾਂ ਲੈਂਦੇ ਹੈਗੇ, ਪਰ ਬਾਈ ਕਹਿੰਦੇ ਵੀ ਅਸੀਂ ਤਾਂ ਸਪੈਸ਼ਲ ਜਿਹੜਾ ਹੈਗਾ ਗਾ ਕੁਛ ਗੱਤੇ ਇਸੇ ਵਾਸਤੇ ਬੀਜਦੇ ਆ ਵੀ ਤਾਂ ਜੋ ਕਿ ਵਿਸਾਖੀ ਦੇ ਮੇਲੇ 'ਤੇ ਅਤੇ ਹੋਰ ਜਿੱਥੇ ਕਿਤੇ ਵੀ ਆਪਣੇ ਸ਼ਹੀਦੀ ਜੋੜ ਮੇਲੇ 'ਚ ਹੋਲਾ ਮਹੱਲਾ ਲੱਗਦਾ ਵੀ ਉੱਥੇ ਅਸੀਂ ਰਸ ਦਾ ਜਿਹੜਾ ਹੈਗਾ ਗਾ ਲੰਗਰ ਲਾ ਸਕੀਏ। ਧੰਨਵਾਦ ਜੀ।